ਮੈਂ ਸਰ ਕੋਈ ਪੈਸਾ ਨਹੀਂ ਲਿਆ, ਧੱਕੇ ਵਾਲੀ ਤਾਂ ਗੱਲ ਹੀ ਕੋਈ ਨਹੀਂ ਜੀ, ਬਸ ਮਜਬੂਰ ਸੀਗਾ ਬੰਦਾ ਜੀ ਉਹ, ਤਾਂ ਉਹਦਾ ਕਾਰਡ ਅਪਲਾਈ ਕਰਤਾ ਜੀ। ਆਪਣੇ ਪੋਰਟਲ ਤੇ ਸ਼ੋਅ ਹੋ ਰਿਹਾ ਸੀਗਾ, ਇਸ ਲਈ ਆਪਾਂ ਅਪਲਾਈ ਕਰਤਾ। ਮਜਬੂਰ ਬੰਦਾ ਸੀ ਉਹ, ਗਰੀਬ ਬੰਦਾ ਸੀਗਾ ਜੀ, ਪੈਸਾ ਹੈ ਨਹੀਂ ਸੀ ਉਸ ਕੋਲ ਜੀ। ਹੁਣ ਉੱਪਰੋਂ ਆ ਰਿਹਾ ਜੀ, ਐਫ ਆਰ I ਦਰਜ ਹੋਈ ਆ, ਕਹਿ ਰਹੇ ਨੇ ਮਤਲਬ ਕੇਜਰੀਵਾਲ ਸਾਹਿਬ ਨੇ ਆਉਣਾ ਸੀਗਾ ਜੀ, ਨਾਮ ਚਮਕਾਉਣ ਦੇ ਲਈ ਸਿਰਫ ਮੈਂ ਦੋ ਕਾਰਡ ਬਣਾਏ ਨੇ ਜੀ, ਉਸ ਲਈ ਮੇਰੇ ਤੇ ਪਰਚਾ ਦਰਜ ਕਰ ਰਹੇ ਨੇ, ਮੈਨੂੰ ਦੋਸ਼ੀ ਠਹਿਰਾ ਰਹੇ ਨੇ ਜੀ।
ਕਿੰਨੇ ਪੈਸੇ ਲਏ ਆ ਤੂੰ?
ਇਹਨਾਂ ਦਾ ਕੋਈ ਪੈਸਾ ਨਹੀਂ ਲਿਆ ਜੀ, ਮੈਂ ਨਾਲ ਹੀ ਸੀਗੇ ਮੇਰੇ ਖੜੇ ਹੋਏ ਨੇ ਜੀ ਅੱਜ ਵੀ ਇਹ। ਇਹਨਾਂ ਨੇ ਕਿਹਾ ਜੀ, ਇਹਨਾਂ ਦਾ ਨੰਬਰ ਵੀ ਦਿੱਤਾ ਉੱਪਰ, ਮੈਂ ਐਸ ਡੀ ਐਮ ਸਾਹਿਬ ਦੇ ਫੋਨ ਆਏ ਮੈਨੂੰ, ਡੀ ਐਮ ਸੀ ਦਾ ਆ, ਉੱਪਰੋਂ ਬਹੁਤ ਫੋਨ ਆਏ ਜੀ, ਉਹਨਾਂ ਨੇ ਕਿਹਾ ਤੇ ਬਾਬੇ ਇਹਨਾਂ ਨੂੰ ਵੀ ਲਾਏ ਜੀ, ਭਗਤ ਸਿੰਘ ਨੂੰ ਜੀ ਫੋਨ, ਪਰ ਮੈਂ ਇਹਨਾਂ ਤੋਂ ਕੋਈ ਪੈਸਾ ਨਹੀਂ ਲਿਆ। ਇਹਨਾਂ ਨੂੰ ਵੀ ਕਿਤੇ ਮਰਜ਼ੀ ਇਹ ਬੋਲ ਸਕਦੇ ਨੇ ਜੀ, ਇਹ ਮੇਰੇ ਨਾਲ ਖੜੇ ਨੇ ਜੀ ਹੁਣ ਵੀ।
ਕੀ ਤਰੀਕਾ ਕੀ ਹੈ? ਤੂੰ ਕਿੱਥੇ ਲੱਗਿਆ ਹੈ? ਕੀ ਏਜੰਟ ਹੈ? ਲਾਇਸੈਂਸ ਬਣਿਆ ਤੇਰਾ, ਕੀ ਹੈ?
ਮੈਂ ਸਿਵਲ ਹਸਪਤਾਲ ਬੁਢਲਾਡਾ ਵਿਖੇ ਡਿਊਟੀ ਕਰ ਰਿਹਾ ਜੀ, ਆਰੋਗਿਆ ਮਿੱਤਰ ਦੀ ਜੀ ਪੋਸਟ ਆ ਮੇਰੀ, ਆਊਟਸੋਰਸ ਤੇ ਲੱਗਿਆ ਹਾਂ ਜੀ ਇੱਥੇ ਮੈਂ। ਇੱਥੇ ਮੇਰੀ ਡਿਊਟੀ ਕਾਰਡ ਬਣਾਉਣ ਦੀ ਹੀ ਆ, ਡੇਲੀ ਮਤਲਬ ਰੂਟੀਨ ਦੇ ਵਿੱਚ ਕਾਰਡ ਬਣਦੇ ਨੇ ਜੀ, ਜਾਂ ਮਤਲਬ ਜਿਨ੍ਹਾਂ ਦੇ ਕਾਰਡ ਬਣੇ ਆ ਉਹਨਾਂ ਦੇ ਕੇਸ ਪਾਉਣੇ ਜੀ ਅਸੀਂ, ਉਹ ਡਿਊਟੀ ਆ ਸਾਡੀ ਕਰਨਾ ਵੀ, ਤੇ ਜੇ ਕੋਈ ਆਉਂਦਾ ਮਰੀਜ਼ ਜੀ ਉਹਨਾਂ ਨੂੰ ਸੇਵਾਵਾਂ ਦੇਣਾ ਸਾਡਾ ਕੰਮ ਆ ਜੀ।
ਨਹੀਂ, ਪੋਰਟਲ ਤੇ ਕਿਸ ਤਰ੍ਹਾਂ ਜਿਹੜਾ ਕਾਰਡ ਬਣਦਾ, ਕੀ ਪ੍ਰੋਸੈਸ ਕੀ ਆ ਪੂਰਾ ਇਹ?
ਪੋਰਟਲ ਤੇ ਯਾਰ ਨਿਊ ਰਜਿਸਟ੍ਰੇਸ਼ਨ ਦੀ ਆਪਸ਼ਨ ਆਈ ਸੀਗੀ, ਇਸ ਲਈ ਅਸੀਂ ਨੇ ਕਾਰਡ ਅਪਲਾਈ ਕੀਤਾ, ਮਤਲਬ ਬਾਬਾ ਜੀ ਨੂੰ ਕਿਹਾ ਵੀ ਆਪਾਂ ਚੈੱਕ ਕਰ ਲੈਂਦੇ ਹਾਂ ਜੀ, ਉਹ ਹੋ ਗਿਆ ਜੀ ਅਪਲਾਈ। ਮਤਲਬ ਉੱਤੇ ਕੋਈ ਗਾਈਡਲਾਈਨ ਨਹੀਂ ਆ ਰਹੀ ਸੀ ਵੀ ਬਣਾਉਣਾ ਜਾਂ ਨਹੀਂ ਬਣਾਉਣਾ ਹੈਗਾ ਜੀ ਪੋਰਟਲ ਦੇ ਉੱਪਰ।
ਤੇ ਫਿਰ ਉਸ ਤੋਂ ਬਾਅਦ ਬੜਾ ਦਾ ਉੱਪਰੋਂ ਮਨਜ਼ੂਰੀ ਹੁੰਦੀ ਹੈ?
ਹਾਂ, ਉੱਪਰੋਂ ਮਤਲਬ ਜੇ ਅਪਲਾਈ ਕਰਦੇ ਹਾਂ ਅਸੀਂ ਕਾਰਡ ਤੋਂ ਉੱਪਰੋਂ ਮਨਜ਼ੂਰੀ ਹੋ ਕੇ ਫੇਰ ਹੀ ਅਪਰੂਵਲ ਹੁੰਦਾ ਜੀ ਕਾਰਡ, ਫਿਰ ਅਸੀਂ ਦੇ ਸਕਦੇ ਹਾਂ।
ਹੁਣ ਤੇਰੇ ਤੇ ਮਾਮਲਾ ਦਰਜ ਕਰਾਤਾ ਐਸਐਮਓ ਨੇ, ਕੀ ਦੇ ਦੇਖਦਾ?
ਸਰ ਇਹ ਤਾਂ ਹੁਣ ਉਹਨਾਂ ਦੀ ਧੱਕੇਸ਼ਾਹੀ ਹੈ ਜੀ, ਹੈ ਨਾ। ਮੈਂ ਇਮਾਨਦਾਰੀ ਨਾਲ ਆਪਦਾ ਕੰਮ ਕਰ ਰਿਹਾ ਸੀ, ਮੈਂ ਇਹਨਾਂ ਤੋਂ ਕੋਈ ਪੈਸਾ ਨਹੀਂ ਲਿਆ। ਅਸੀਂ ਤਾਂ ਐਸਐਮਓ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀ ਵੀ ਜੇ ਕੋਈ ਗੱਲ ਆ ਜੀ ਅਸੀਂ ਬੰਦੇ ਨੂੰ ਬੁਲਾ ਲੈਂਦੇ ਹੈਗੇ, ਸਿੱਧੀ ਗੱਲ, ਜੇ ਪੈਸਾ ਲੈ ਮੈਂ ਲਿਆਗਾ ਤਾਂ ਮੈਂ ਹੈਗਾ ਜੀ ਮੈਨੂੰ ਸਜ਼ਾ ਦੇਣ ਜੇ ਵੀ ਦੇ ਸਕਦੇ ਨੇ, ਜੇ ਮੈਂ ਨਹੀਂ ਲਿਆ ਜੀ ਮੈਨੂੰ ਇਨਸਾਫ ਦੇਣ।
ਮੈਂ ਬੁੱਧ ਰਾਮ ਐਮਐਲਏ ਦੇ ਦਫ਼ਤਰ ਗਿਆ ਸੀ ਜੀ ਉਹਨਾਂ ਤੇ, ਤੇ ਉੱਥੋਂ ਨਾ ਮੈਨੂੰ ਉਹਨੂੰ ਤਾਂ ਮਿਲ ਨਹੀਂ ਦਿੱਤਾ ਬੁੱਧ ਰਾਮ ਜੀ ਨੂੰ, ਤੇ ਮੈਨੂੰ ਨਾ ਸਮਝ ਵੀ ਬਾਹਰਲੇ ਬੰਦਿਆਂ ਨੇ ਕਹਿੰਦਾ ਉਹਨਾਂ ਨੇ ਆਹ ਫੋਨ ਕੀਤਾ ਸੀ ਹਸਪਤਾਲ 'ਚ ਵੀ ਤੂੰ ਕਾਰਡ ਬਣਾ ਲੈ ਜਾ ਕੇ, ਜੇ ਤੇਰੇ ਬਣਾਉਂਦੇ ਨੇ ਅਸੀਂ ਫੋਨ ਕਰਤਾ। ਮੈਂ ਕੁਲਦੀਪ ਸਿੰਘ ਕੋਲ ਪਹੁੰਚਿਆ ਹਸਪਤਾਲ 'ਚ, ਉਹਨਾਂ ਨੇ ਭਾਈ ਮੇਰਾ ਕਾਰਡ ਅਪਲਾਈ ਕਰਤਾ ਜੀ, ਉਹ ਬਣਿਆ ਨਾ ਬਣਿਆ ਕੋਈ ਪਤਾ ਨਹੀਂ ਮੈਨੂੰ ਜੀ ਇਹਦੇ ਬਾਰੇ, ਕਿਉਂ ਮੈਨੂੰ ਜੇ ਕਾਰਡ ਮਿਲਿਆ ਤੇ ਉਹ ਤਾਂ ਫਿਰ ਤਾਂ ਮੈਨੂੰ ਪਤਾ ਲੱਗੇ ਮੇਰਾ ਕਾਰਡ ਬਣ ਗਿਆ ਜੀ, ਉਹ ਤਾਂ ਹਜੇ ਮੈਨੂੰ ਕੋਈ ਪਤਾ ਨਹੀਂ ਕਾਰਡ ਦਾ ਜੀ। ਤੇ ਪਰ ਇਹਨਾਂ ਤੇ ਜੋ ਕ- ਕਾਰਵਾਈ ਹੋਈ ਹੈ ਜੀ ਇਹ ਤਾਂ ਬਹੁਤ ਮਾੜੀ ਹੋਈ ਹੈ, ਪਰ ਮੈਂ ਇੱਕ ਪੈਸਾ ਨਹੀਂ ਦਿੱਤਾ, ਮੈਂ ਨਾ ਮੇਰੇ ਇੱਕ ਰੁਪਈਆ ਲਿਆ ਜੀ ਇਹਨਾਂ ਨੇ। ਮੈਂ ਤਾਂ ਨਾ ਇੱਕ ਗਰੀਬ ਬੰਦਾ, ਮੇਰੇ ਘਰ ਦੇ ਮੰਜੇ ਤੇ ਪਏ ਨੇ, ਇਹਨਾਂ ਨੂੰ ਅਟੈਕ ਹੋ ਗਿਆ ਸੀ, ਮੇਰਾ ਐਕਸੀਡੈਂਟ ਹੋਣ ਕਰਕੇ ਮੁੰਡਾ ਜ਼ਿਆਦਾ ਟ- ਚੀਕਾਂ ਮਾਰਦਾ ਸੀ, ਲੱਤਾਂ ਤਿੰਨ ਥਾਂ ਤੇ ਟੁੱਟੀ ਹੋਈ ਹੈ ਜੀ ਉਹਦੀ, ਇਸ ਕਰਕੇ ਨਾ ਉਹਦੇ ਘਰਦਿਆਂ ਨੂੰ ਮੇਰਾ ਨੂੰ ਅਟੈਕ ਹੋ ਗਿਆ, ਅਟੈਕ ਹੋਣ ਕਰਕੇ ਉਹ ਮੰਜੇ ਤੇ ਪਏ ਨੇ, ਉਹਨਾਂ ਦਾ ਇਲਾਜ ਕਰਾਉਣ ਵਾਸਤੇ ਮੇਰੇ ਕੋਲ ਪੈਸੇ ਨਹੀਂ ਸੀਗੇ, ਤੇ ਆਪਦੇ ਮੁੰਡੇ ਦੀ ਲੱਤ ਬਣਾਉਣ ਵਾਸਤੇ ਸੱਠ ਸੱਤਰ ਹਜ਼ਾਰ ਰੁਪਇਆ, ਅੱਸੀ ਹਜ਼ਾਰ ਰੁਪਇਆ ਜਿਹੜਾ ਹੈਗਾ ਸੀ ਮੈਂ ਉਹ ਲਾਤਾ ਜੀ, ਅਤੇ ਮੁੰਡਾ ਠੀਕ ਨਹੀਂ ਹੈਗਾ ਜੀ, ਤੇ ਮੇਰੇ ਘਰ ਦੇ ਜ਼ਿਆਦਾ ਬਿਮਾਰ ਹੋ ਗਏ। ਇਸ ਕਰਕੇ ਮੈਂ ਬਹੁਤ ਲੋਕਾਂ ਦੁਨੀਆ ਕੋਲ ਗਿਆ, ਲੋਕਾਂ ਮਿੰਨਤਾਂ ਕੀਤੀਆਂ, ਮੇਰਾ ਮਸਾਂ ਜੀ ਇਹ ਮਸਲਾ ਆ ਕਾਰਡ ਦਾ ਹੱਲ ਹੋ ਜਾਂਦਾ ਤਾਂ ਮੈਂ ਆਪਦੇ ਜਵਾਕ ਸਹੀ ਸਲਾਮਤ ਰੱਖ ਸਕਦਾ। ਮੇਰੇ ਘਰ ਦੇ ਬਹੁਤ ਜ਼ਿਆਦਾ ਢਿੱਲੇ ਨੇ, ਜੇ ਕੋਈ ਦੇਖਣਾ ਚਾਹੁੰਦਾ ਮੇਰੇ ਘਰੇ ਆ ਕੇ ਦੇਖੇ ਤੇ ਜਾ ਕੇ ਫਿਰ ਪਤਾ ਲੱਗੂ ਕੀ ਗੱਲਬਾਤ ਆ।
ਤੇ ਮੈਂ ਬਹੁਤ ਔਖਾ ਜੀ, ਤਾਂ ਕਰਕੇ ਮੈਂ ਕਾਰਡ ਬਣਾਇਆ ਸੀ। ਮੇਰਾ ਕਿਹੜਾ ਜੀ ਕਰਦਾ ਜੀ ਮੈਂ।
ਬਾਬਾ ਜੀ, ਤੁਹਾਨੂੰ ਲੱਗਦਾ
ਹੁਣ ਹੁਣ ਕੀ ਹਾਲਾਤ ਨੇ ਵਾ?
ਹਾਂਜੀ
ਹੁਣ ਕੀ ਆਪਾਂ ਕਰਵਾ ਲਿਆ ਇਲਾਜ?
ਆਨਾ ਜੀ, ਮੈਂ ਕੋਈ ਇਲਾਜ ਨਹੀਂ, ਘਰੇ ਪਏ ਨੇ ਜੀ। ਉਹਨਾਂ ਨੂੰ ਪੈ- ਜੇ ਕਾਰਡ ਬਣੂ ਦਾਖਲ ਕਰਾਉ, ਨਹੀਂ ਉਹਦੀ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ। ਜਿਹੜੀ ਗੱਲ ਹੈ ਸੱਚ ਹੈ ਜੀ, ਇਹਦੇ 'ਚ ਕੋਈ ਝੂਠ ਨਹੀਂ, ਇੱਕ ਪੈਸਾ ਨਹੀਂ ਲਿਆ ਮੈਥੋਂ ਕਿਸੇ ਨੇ ਵੀ। ਐਵੇਂ ਮੈਂ ਝੂਠ ਮਾਰਾਂ ਵੀ ਮੈਂ ਝੂਠ ਮਾਰ ਦੇ ਕੇ ਪੈਸੇ ਵੀ ਮੈਂ।
ਬਾਬਾ ਸ- ਸਰਕਾਰ ਕਹਿੰਦੀ ਹੈ ਵੀ ਬਾਈ ਤਰੀਕ ਨੂੰ ਕਾਰਡ ਬਣਾਉਣੇ ਚਾਹੀਦੇ ਸੀ, ਤਿੰਨ ਦਿਨ ਪਹਿਲਾਂ ਬਣ ਗਿਆ, ਬਹੁਤ ਵੱਡਾ ਸਰਕਾਰ ਨੂੰ ਅਹ, ਝਟਕਾ ਲੱਗਿਆ, ਉਸ ਕਰਕੇ ਮਾਮਲਾ ਦਰਜ ਕਰਾਇਆ।
ਹਾਂਜੀ,
ਕਿਵੇਂ ਦੇਖਦਾ?
ਇਹ ਇਸ ਤਰ੍ਹਾਂ ਸੀ, ਜੇ ਚਾਰ ਤਿੰਨ ਦਿਨਾਂ ਤੱਕ ਮੇਰੇ ਘਰ ਦੇ ਬਿ- ਬਿਮਾਰ ਨੇ, ਜੇ ਮੌਤ ਹੁੰਦੀ ਹੈ, ਮੈਂ ਕਾਰਡਾਂ ਤੋਂ ਕੀ ਕਰਾਉਣਾ ਜੀ? ਮੈਂ ਜ਼ਿੰਦਗੀ 'ਚ ਕਦੇ ਵਾਸਤੇ ਮੈਨੂੰ ਰਾਸ਼ਨ ਨਹੀਂ ਮਿਲਦਾ ਕਦੇ ਵੀ, ਮੇਰੇ ਕਾਰਡ ਵੀ ਕੱਟੇ ਹੋਏ ਆ। ਮੈਨੂੰ ਜਿੰਦਰ ਨਹੀਂ ਤੁਹਾਡੀ ਕਣਕ ਦਿੰਦੇ ਸੀ, ਕੋਈ ਕਣਕ ਅੱਜ ਮੇਰੇ ਜਾ ਕੇ ਸਾਬਤ ਕਰੇ, ਕੋਈ ਮੈਨੂੰ ਘਰ ਨਹੀਂ, ਕੋਈ ਕੁਛ ਨਹੀਂ ਮਿਲਿਆ। ਮੈਂ ਆਪਦੀ ਮਿਹਨਤ ਕਰਕੇ ਮੈਂ ਸੋਲਾਂ ਘੰਟੇ ਕੰਮ ਕਰਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਦੇ ਬੱਚੇ ਪਾਲਦਾ ਜੀ।
ਸਰ, ਇਸ ਤਰ੍ਹਾਂ ਸੀਗਾ, ਸਾਡੇ ਇੱਥੇ ਇੱਕ ਮੁਲਾਜ਼ਮ ਹੈ ਅਰੋਗਿਆ ਮਿੱਤਰਾ ਦਾ, ਜਿਹੜਾ ਆਮ ਤੌਰ 'ਤੇ ਪੰਜ ਲੱਖ ਦਾ ਕਾਰਡ ਪਹਿਲਾਂ ਵੀ ਚੱਲਦਾ ਸੀਗਾ ਅਤੇ ਬਣਦਾ ਸੀਗਾ। ਹੋਇਆ ਕੀ ਹੈ ਵੀ ਸ਼ਨੀਵਾਰ ਵਾਲੇ ਦਿਨ ਇਹਨੇ ਇਹਨੇ ਆਪਣੇ ਕੰਪਿਊਟਰ ਦੇ ਉੱਪਰ ਦੋ ਲਾਭਪਾਰਤੀਆਂ ਦਾ ਦਸ ਲੱਖ ਦਾ ਕਾਰਡ ਬਣਵਾ ਤਾ, ਜਿਹੜਾ ਕਿ ਅਜੇ ਪ੍ਰੋਗਰਾਮ ਸ਼ੁਰੂ ਹੀ ਨਹੀਂ ਹੋਇਆ, ਉਹਦੀ ਲਾਂਚਿੰਗ ਹੋਣੀ ਬਾਈ ਤਰੀਕ ਨੂੰ। ਔਰ ਇਹ ਉੱਚ ਅਧਿਕਾਰੀਆਂ ਦੇ ਨੋਟਿਸ 'ਚ ਆ ਗਿਆ ਉੱਪਰ, ਔਰ ਉੱਪਰੋਂ ਮੈਸੇਜ ਆਇਆ ਉੱਚ ਅਧਿਕਾਰੀਆਂ ਨੂੰ ਅਤੇ ਮੈਨੂੰ ਮਾਨਯੋਗ ਐਸ ਡੀ ਐਮ ਸਾਹਿਬ ਬੁਢਲਾਡਾ ਜੀ ਦਾ ਫੋਨ ਆਇਆ ਵੀ ਇਹ ਬੜਾ ਗਲਤ ਕੰਮ ਕੀਤਾ ਉਸ ਬੰਦੇ ਨੇ, ਤੋ ਇਸ ਦੇ ਖਿਲਾਫ ਜਿਹੜੀ ਕਾਰਵਾਈ ਹੈ ਲਿਖ ਕੇ ਥਾਣਾ ਸਿਟੀ 'ਚ ਦਿੱਤੀ ਜਾਵੇ। ਸੋ ਮੈਂ ਮਾਨਯੋਗ ਐਸ ਡੀ ਐਮ ਸਾਹਿਬ ਦੇ ਕਹਿਣ 'ਤੇ ਜਿਹੜੀ ਉਹ ਇੱਕ ਸ਼ਿਕਾਇਤ ਹੈਗੀ ਆ ਉਹਨਾਂ ਦੇ ਥਾਣਾ ਸਿਟੀ 'ਚ ਭੇਜੀ ਆ। ਅਗਲੀ ਕਾਰਵਾਈ ਜਿਹੜੀ ਉਹ ਪੁਲਿਸ ਵਾਲਿਆਂ ਨੇ ਕਰਨੀ ਹੈ।
ਨਹੀਂ ਸਰ, ਗਲਤ ਕਿਵੇਂ ਹੋ ਗਿਆ? ਵੀ ਕੀ ਇਹ ਬਣਾਉਣ ਵਾਲੀ ਸੀ? ਸਰਕਾਰੀ ਵੈਬਸਾਈਟ ਤੋਂ ਹੀ ਬਣਾਉਂਦਾ ਹੋਊਗਾ ਕਿ ਉਹ ਕੋਈ ਡੁਪਲੀਕੇਟ ਬਣਾਇਆ?
ਨਹੀਂ ਸਰ, ਪ੍ਰੋਗਰਾਮ ਹਜੇ ਲਾਂਚ ਹੀ ਨਹੀਂ ਹੋਇਆ, ਉਹਦੀਆਂ ਗਾਈਡਲਾਈਨਸ ਹੀ ਨਹੀਂ ਆਈਆਂ, ਅਤੇ ਇਸ ਕਰਕੇ ਜਦੋਂ ਗਾਈਡਲਾਈਨ ਹੀ ਨਹੀਂ ਆਈਆਂ, ਸਰਕਾਰ ਨੇ ਲਾਂਚ ਹੀ ਬਾਈ ਨੂੰ ਕਰਨਾ ਵਾ, ਅਤੇ ਉਹ ਪਹਿਲਾਂ ਬਣਾਉਣਾ ਵੀ ਗਲਤ ਹੈ ਨਾ।
ਨਹੀਂ, ਅਪਲਾਈ ਕਰ ਅਪਲਾਈ ਕਰ ਸਕਦਾ ਸਰ ਉਹ ਬੰਦਾ ਕੋਈ ਕੋਈ ਮੰਨ ਲਓ ਤੁਸੀਂ ਹੋ, ਮੈਂ ਆ, ਆਨਲਾਈਨ ਸਰਕਾਰ ਦੀ ਵੈਬਸਾਈਟ ਤੇ ਅਪਲਾਈ।
ਨਹੀਂ ਸਰ, ਗਾਈਡ ਸਾਨੂੰ ਸਾਨੂੰ ਗਾਈਡਲਾਈਨ ਕੋਈ ਨਹੀਂ ਹੈਗੀ ਅਜੇ ਵੀ ਬਣਾਉਣੇ ਆ ਜਾਂ ਨਹੀਂ ਬਣਾਉਣੇ, ਸਿਰਫ ਗਏ ਆ ਵੀ ਬਾਈ ਤਰੀਕ ਨੂੰ ਲਾਂਚਿੰਗ ਹੋਣੀ ਹੈ।
ਨਹੀਂ ਨਹੀਂ ਸਰ, ਸਰਕਾਰ ਦੀ ਵੈਬਸਾਈਟ ਤੇ ਮੰਨ ਲਓ ਆਰੋਗਿਆ ਮਿੱਤਰ ਇੱਥੇ ਬੈਠਾ ਹੈ, ਹਰੇਕ ਥਾਂ ਹਸਪਤਾਲ ਦੇ ਅੰਦਰ ਬੈਠਾ ਹੈ।
ਨਹੀਂ, ਉਹ ਪੰਜ ਲੱਖ ਦਾ ਕਾਰਡ ਬਣਾ ਸਕਦੇ ਆ ਨਾ, ਦਸ ਲੱਖ ਵਾਲਾ ਤਾਂ ਲਾਂਚਿੰਗ ਹੀ ਨਹੀਂ ਹੋਈ ਨਾ ਅਜੇ।
ਨਹੀਂ ਸਰ, ਉੱਪਰੋਂ ਵੀ ਕਿਸੇ ਨੇ ਕੀਤਾ ਹੋਊਗਾ, ਉੱਪਰੋਂ ਕੀਤਾ ਹੋਊਗਾ ਕੋਈ ਇਕੱਲਾ।
ਉੱਥੋਂ ਅਪਰੂਵ।
ਸਰ, ਉਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ, ਕਿਉਂਕਿ ਉੱਚ ਉੱਪਰ ਉੱਚ ਅਧਿਕਾਰੀਆਂ ਤੋਂ ਹੀ ਸਾਨੂੰ ਮੈਸੇਜ ਆਇਆ ਸੀਗਾ ਵੀ ਕਾਰਡ ਨਹੀਂ ਬਣਨਾ ਹੈਗਾ, ਬਣ ਕੋ ਗਿਆ ਵਾ।
ਇੱਕ ਸਰ ਤਾਂ ਤੁਹਾਡੇ ਵ- ਵਿਭਾਗ ਵੱਲੋਂ ਵੀ ਇੱਕ ਦੇਖੋ ਮੈਸੇਜ ਜਾ ਰਹੇ ਨੇਗੇ ਵੀ ਤੁਸੀਂ ਅ, ਪਿੰਡਾਂ ਦੇ ਵਿੱਚ ਜਾ ਕੇ ਕੰਪੇਨ ਕਰੋ, ਬਣਾਓ, ਤਾਂ
ਉਹ ਤਾਂ ਸਰ ਬਾਈ ਤਰੀਕ ਨੂੰ ਲਾਂਚਿੰਗ ਹੋਣੀ ਹੈ ਨਾ, ਉਹਦੇ ਨਾਲ ਰਿਲੇਟਡ ਪਹਿਲਾਂ ਜਿੰਨੇ ਵੀ ਸੀ ਐਸ ਸੀ ਸੈਂਟਰ ਆ ਉਹਦੀ ਡਿਟੇਲ ਮੰਗੀ ਗਈ ਹੈ, ਉੱਥੇ ਸਟਾਫ ਲਗਾਇਆ ਗਿਆ ਵਾ। ਉਹ ਤਾਂ ਉਹ ਤਾਂ ਇੱਕ ਡਿਟੇਲ ਜਿਹੜੀ ਉਹ ਆਲਰੇਡੀ ਆਪਾਂ
ਤੇ ਉਹ ਕਾਫੀ
ਨਹੀਂ, ਉੱਨੀ ਤਰੀਕ ਨੂੰ ਜਿਵੇਂ ਤੁਹਾਡੇ ਮੈਸੇਜ ਤੁਹਾਡੇ ਹੀ ਮੋਬਾਈਲ ਤੋਂ ਗਿਆ ਹੋਇਆ ਵੀ ਦਸ ਲੱਖ ਦੇ, ਨਹੀਂ ਦਸ ਲੱਖ ਦੇ ਹੀ ਕਾਰਡ
ਉਹ ਸਰ ਉੱਨੀ ਤਰੀਕ
ਦਸ ਲੱਖ ਦੇ ਵਿੱਚ।
ਬਣਾਉਂਦਾ।
ਸਰ ਉੱਨੀ ਤਰੀਕ ਨੂੰ ਜਿਹੜਾ ਨਾ ਉਹ ਪਿੱਛੋਂ ਉੱਚ ਅਧਿਕਾਰੀਆਂ ਤੋਂ ਆਇਆ ਸੀਗਾ ਵੀ ਚਾਰ ਪਿੰਡ ਸਿਲੈਕਟ ਕੀਤੇ ਸੀ ਉਹਨਾਂ ਨੇ, ਪੂਰੇ ਪੰਜਾਬ 'ਚ ਉਹਨਾਂ ਨੇ ਇੱਕ ਪਾਇਲਟ ਪ੍ਰੋਜੈਕਟ ਸੀਗਾ ਵੀ ਚਾਰ ਪਿੰਡ ਸਾਡੇ ਵੀ ਸਿਲੈਕਟ ਕੀਤੇ ਸੀ ਵੀ ਇੱਥੇ ਜਾ ਕੇ ਤੁਸੀਂ ਨਾ ਸੀ ਐਸ ਸੀ ਸੈਂਟਰ ਜਿਹੜੇ ਹੈਗੇ ਨੇ ਤੁਹਾਡੇ ਚਾਰ ਸੈਂਟਰ, ਉਹਨਾਂ 'ਤੇ ਕੁਛ ਲੋਕਾਂ ਦਾ ਉਹ ਕਰਨਾ ਸੀਗਾ ਟਰਾਇਲ ਬੇਸ 'ਤੇ, ਬਾਕੀ ਉਹ ਅਜੇ ਸ਼ੁਰੂ ਨਹੀਂ ਸੀ ਕਰਨਾ।
ਕਈ ਪਿੰਡਾਂ 'ਚ ਕੈਂਪ ਵੀ ਲਗਾਏ ਗਏ ਨੇ, ਉਹ ਵੀਡੀਓ ਵੀ ਅ, ਜੋ ਫੋਟੋਆਂ ਵਗੈਰਾ ਜਿਹੜੀਆਂ ਪਾਈਆਂ ਸੀ ਗਰੁੱਪਾਂ 'ਚ, ਉਹ ਵੀ ਡਿਲੀਟ ਕੀਤੀਆਂ ਗਈਆਂ ਸਰ।
ਸਰ ਉਹ ਉਹ ਇੱਕ ਪਾਇਲਟ ਪ੍ਰੋਜੈਕਟ ਸੀਗਾ, ਉਹ ਸਾਨੂੰ ਮੈਸੇਜ ਇਹ ਆਇਆ ਸੀ ਵੀ ਜਿਹੜੇ ਚਾਰ ਪਿੰਡ ਹੈਗੇ ਨੇ, ਮੰਨ ਲਓ ਬੁਢਲਾਡੇ ਦੇ ਚਾਰ ਪਿੰਡ ਆ, ਸਾਰੇ ਪੰਜਾਬ 'ਚ ਹੀ ਇੱਦਾਂ ਸਿਲੈਕਟ ਕੀਤਾ ਸੀ ਇਹਨਾਂ ਨੇ। ਉਹ ਇੱਕ ਪਾਇਲਟ ਪ੍ਰੋਜੈਕਟ ਹੁੰਦਾ ਨਾ ਟਰਾਇਲ ਬੇਸ 'ਤੇ, ਉਸ ਪੁਆਇੰਟ ਆਫ View ਇੱਕ ਵਾਰੀ ਪਿੱਛੋਂ ਹਦਾਇਤਾਂ ਆਈਆਂ ਹੈਗੀਆਂ, ਉਹੀ ਕੀਤਾ, ਹੋਰ ਤਾਂ ਕੁਛ ਨਹੀਂ ਕੀਤਾ।
ਨਹੀਂ ਸਰ, ਇਹਨੇ ਤੁਸੀਂ ਜ- ਜਦੋਂ ਪਰਚਾ ਦਰਜ ਕਰਾਇਆ ਤਾਂ ਕੁਝ ਪਤਾ ਲੱਗਿਆ ਉਹ ਤੋਂ ਪੈਸੇ ਲੈ ਲਏ, ਕੀ ਕਰਤਾ? ਐਡੀ ਐਡਾ ਕਿੰਨੀ ਕੁ ਗੁਸਤਾਖੀ ਵੱਡੀ ਵ- ਹੋ ਗਈ ਵੀ ਜਿਹੜਾ ਮਾਮਲਾ ਦਰਜ ਕਰਾਉਣਾ ਪੈ ਗਿਆ?
ਸਰ ਉਹ ਸਰ ਇਸ ਤਰ੍ਹਾਂ ਸੀਗਾ, ਉੱਚ ਅਧਿਕਾਰੀਆਂ ਦਾ ਹੁਕਮ ਹੋਇਆ ਸੀਗਾ ਵੀ ਥਾਣੇ ਕੰਪਲੇਂਟ ਕਰਾਓ ਵੀ ਪ੍ਰੋਗਰਾਮ ਲਾਂਚ ਹੀ ਨਹੀਂ ਹੋਇਆ ਅਤੇ ਇਹਨੇ ਕਿਸ ਤਰ੍ਹਾਂ ਬਣਾ ਲਏ ਆ, ਵੀ ਇਹਦੇ 'ਚ ਇਹਦੇ 'ਚ ਕੋਈ ਕੁਝ ਇਹ ਤਾਂ ਨਹੀਂ ਹੈਗਾ ਵੀ ਇਹਨੇ ਕੋਈ ਪੈਸੇ ਲੈ ਕੇ ਬਣਾਏ ਹੋਣ, ਪਰ ਉਹ ਜਿਹੜਾ ਜਾਂਚ ਦਾ ਵਿਸ਼ਾ ਉਹ ਤਾਂ ਪੁਲਿਸ ਅਧਿਕਾਰੀ ਕਰ ਸਕਦੇ।
ਜਿਹੜੇ ਟ੍ਰਾਇਲ ਬੇਸ ਤੇ।
ਸਰ, ਇੱਕ ਤਰਫ ਆਪਾਂ ਕਹਿੰਦੇ ਹਾਂ ਵੀ ਟ੍ਰਾਇਲ ਉਹਨਾਂ ਨੇ ਕਿਹਾ ਕਰੋ, ਇੱਕ ਤਰਫ ਇਹ ਅ,
ਨਹੀਂ, ਟਰਾਇਲ ਉਹਨਾਂ ਪਿੰਡਾਂ 'ਚ ਕਿਹਾ ਸੀ ਸਰ, ਇੱਥੇ ਬੁਢਲਾਡੇ ਨਹੀਂ ਟਰਾਇਲ ਕਿਹਾ, ਬੁਢਲਾਡਾ ਤਾਂ ਹੈ ਹੀ ਨਹੀਂ ਵਿੱਚ ਨਾ।
ਨਹੀਂ, ਬੁਢਲਾਡੇ ਦੀ ਹੈ, ਤੁਹਾਡੇ ਵੱਲੋਂ ਹੀ ਐਸਐਮਐਸ ਸਰ।
ਸਰ ਉਹ ਬੁਢਲਾਡਾ ਮੇਨ 'ਤੇ ਨਹੀਂ ਨਾ ਕਿਹਾ, ਉਹ ਟਰਾਇਲ ਸੀਗਾ, ਚਾਰ ਪਿੰਡ ਸੀਗੇ ਸਿਲੈਕਟਡ।
ਨਹੀਂ, ਇਹ ਜਿਹੜਾ ਕਾਰਡ ਬਣਿਆ ਉਹ ਵੀ ਪਿੰਡ ਦਾ ਬਣਿਆ, ਕਿਹੜਾ ਸ਼ਹਿਰ ਦਾ ਬਣਿਆ?
ਨਹੀਂ ਸਰ, ਉਹ ਸਾਡੇ ਇੱਥੋਂ ਦਾ ਬੁਢਲਾਡੇ ਦਾ ਨਹੀਂ ਨਾ ਬਣਿਆ, ਉਹ ਚਾਰ ਪਿੰਡ ਵੱਖਰੇ ਸੀਗੇ, ਉਹਦੀ ਲਿਸਟ 'ਚ ਹੈਗੇ ਨੇ ਚਾਰ ਪਿੰਡ ਜਿਨ੍ਹਾਂ 'ਤੇ ਟਰਾਇਲ ਹੋਣਾ ਸੀਗਾ।
ਨਹੀਂ ਸਰ, ਹੈ ਤਾਂ ਤੁਹਾਡੇ ਅੰਡਰ ਹੀ ਸੀ ਨਾ ਉਹ। ਜੇ ਉੱਥੇ ਵੀ ਬੰਦਾ ਕੋਈ ਜਾ ਕੇ ਬੈਨੀਫਿਸ਼ਰੀ ਉੱਥੇ ਜਾ ਕੇ ਕੈਂਪ 'ਚ ਉਹ ਕਰਦਾ ਤਾਂ ਉੱਥੇ ਵੀ ਤਾਂ ਬਣਾ ਸਕਦਾ।
ਹੈਗੇ। ਸਰ ਉਹ ਉਹ ਜਿਹੜਾ ਉਹ ਪਿੱਛੋਂ ਹਦਾਇਤਾਂ ਆਈਆਂ ਸੀਗੀਆਂ ਵੀ ਉਹ ਚਾਰ ਪਿੰਡਾਂ 'ਚ ਕਰਨਾ, ਇੱਥੋਂ ਦੀ ਕੋਈ ਹਦਾਇਤ ਨਹੀਂ ਆਈ ਸਾਨੂੰ।
ਨਹੀਂ, ਕੋਈ ਲੈਟਰ ਹੈਗਾ ਕੋਈ ਟ੍ਰਾਇਲ ਵੀ ਟ੍ਰਾਇਲ ਹੈ ਇਹ ਬਾਈ ਤਰੀਕ ਨੂੰ, ਕੋਈ ਵੀ ਬਾਈ ਤੋਂ ਹੀ ਲਾਂਚ ਹੋਊਗਾ, ਉਦੋਂ ਪਹਿਲਾਂ ਲਾਂਚ ਨਹੀਂ ਹੋਊਗਾ, ਕੁਝ ਸੀਗਾ ਬੈਨ ਕੀਤਾ ਹੋਇਆ?
ਜਿਹੜਾ ਲਾਂਚਿੰਗ ਦਾ?
ਹਾਂਜੀ।
ਨਹੀਂ, ਲਾਂਚਿੰਗ ਦਾ ਤਾਂ ਸਰ ਉਹ ਆ ਮੈਸੇਜ ਹੀ ਆਉਂਦੇ ਨਾ ਸਾਨੂੰ ਵੀ ਬਾਈ ਤਰੀਕ ਤੋਂ ਲਾਂਚਿੰਗ ਆ, ਉਹ ਤਾਂ ਉੱਚ ਅਧਿਕਾਰੀਆਂ ਤੋਂ ਜੋ ਮੈਸੇਜ ਆਈਆਂ ਨੇ, ਸਾਡਾ ਗਰੁੱਪ ਬਣਿਆ ਹੋਇਆ।
ਨਹੀਂ ਸਰ, ਜਿਹੜਾ ਕੁਲਦੀਪ ਤੇ ਪਰਚਾ ਦਰਜ ਕਰਾਇਆ, ਕੁਲਦੀਪ ਕਹਿੰਦਾ ਵੀ ਮੈਨੂੰ ਸਾਨੂੰ ਕੋਈ ਮੈਸੇਜ ਨਹੀਂ ਸੀ ਵੀ ਬਾਈ ਤੋਂ ਪਹਿਲਾਂ ਇਹ ਦਸ ਲੱਖ ਵਾਲਾ ਨਹੀਂ ਬਣਾਉਣਾ। ਪਹਿਲੀ ਗੱਲ ਮੈਂ ਅਪਲਾਈ ਕੀਤਾ, ਸਰਕਾਰ ਦੇ ਉੱਪਰਲੇ ਲੈਵਲ ਵਾਲਿਆਂ ਨੇ ਪ੍ਰਿੰਟ ਕੱਢੇ, ਅਲਾਊ ਕੀਤਾ ਤਾਂ ਪ੍ਰਿੰਟ ਨਿਕਲੂਗਾ, ਅਦਰਵਾਈਜ਼ ਤਾਂ ਨਿਕਲਦਾ ਨਹੀਂ।
ਸਰ ਉਹ ਦੇਖੋ ਜਾਂਚ ਦਾ ਵਿਸ਼ਾ ਹੈ, ਉਹ ਜਦੋਂ ਇਨਕੁਆਇਰੀ ਚੱਲੇਗੀ ਉਹ ਤਾਂ ਪਤਾ ਲੱਗ ਜਾਏਗਾ।